ਇੱਕ ਵਾਅਦਾ ਰਹਿ ਗਿਆ ਵੀ ਬੀਬੀਆਂ ਭੈਣਾਂ ਦਾ, ਮਾਵਾਂ ਭੈਣਾਂ ਦਾ 1000 ਰੁਪਇਆ ਲਾਗੂ ਹੋਣਾ ਹੈ। ਮਾਵਾਂ ਭੈਣਾਂ ਆਸ ਵੀ ਕਰਦੀਆਂ ਕਿਉਂਕਿ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ। ਸੋ ਜਿਵੇਂ ਪਿਛਲੇ ਵਾਅਦੇ ਪੂਰੇ ਹੋਏ ਨੇ, ਸਾਡਾ ਇਹ ਵੀ ਵਾਅਦਾ ਜਿਹੜਾ ਇਹ ਪੂਰਾ ਕੀਤਾ ਜਾਊਗਾ। ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਆਪਣੇ ਵਾਅਦੇ ਤੋਂ ਨਾ ਮੁੱਕਰੇ ਨੇ ਨਾ ਭੱਜੇ ਨੇ। ਕਈ ਵਾਰ ਸਮਾਂ ਲੱਗ ਜਾਂਦਾ ਹੈ ਵਾਅਦੇ ਪੂਰੇ ਕਰਦਿਆਂ, ਤੁਸੀਂ ਵੀ ਥੋੜਾ ਜਿਹਾ ਹੌਸਲਾ ਰੱਖਿਓ ਤੇ ਬਾਕੀ ਮੁੱਖ ਮੰਤਰੀ ਸਾਹਿਬ ਜੀ ਭੁੱਲ ਵੀ ਜਾਣ ਤਾਂ ਮੈਂ ਯਾਦ ਕਰਾਉਣ ਨੂੰ ਬੈਠੀ ਹਾਂ। ਮੈਂ ਤੁਹਾਡੀ ਭੈਣ ਹਾਂ, ਮੈਂ ਤੁਹਾਡੀ ਡਿਮਾਂਡ ਤਾਂ ਹਮੇਸ਼ਾ ਉਹਨਾਂ ਅੱਗੇ ਰੱਖਦੀ ਹਾਂ, ਪਰ ਮੈਨੂੰ ਲੱਗਦਾ ਲੇਡੀਜ਼ 'ਚ ਆਪਣੇ 'ਚ ਸਬਰ ਵੀ ਥੋੜਾ ਜ਼ਿਆਦਾ ਹੁੰਦਾ, ਠੀਕ ਹੈ? ਆਪਾਂ ਸਬਰ ਕਰ ਲੈਂਦੇ ਹਾਂ, ਜਿੱਥੇ ਇੰਨੇ ਕੰਮ ਹੋ ਰਹੇ ਨੇ, ਆਹ 1000 ਵੀ ਤੁਹਾਨੂੰ ਜ਼ਰੂਰ ਮਿਲਿਆ ਕਰੂਗਾ। ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਤੇ ਸਪੈਸ਼ਲੀ ਮਾਵਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ ਟਾਈਮ ਵੀ, ਕਿਉਂਕਿ ਆਰਾਮ ਕਰਨ ਦਾ ਟਾਈਮ ਹੁੰਦਾ ਹੈ, ਤੁਸੀਂ ਫਿਰ ਵੀ ਬੈਠੇ ਹੋ। ਤੁਹਾਡਾ ਇੱਥੇ ਆਉਣ ਤੇ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਾਂ ਅੱਜ ਰਲ ਕੇ ਬੈਠੇ ਹਾਂ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ 10 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜਲੰਧਰ ਵੈਸਟ ਦੇ ਵਿੱਚ। ਇਹ ਇਲੈਕਸ਼ਨ ਸਿਰਫ ਜਲੰਧਰ 'ਚ ਹੀ ਹੋ ਰਹੀ ਹੈ, ਪੰਜਾਬ 'ਚ ਹੋਰ ਕਿਤੇ ਨਹੀਂ ਹੋ ਰਹੀ। ਮੇਰੀ ਬੇਨਤੀ ਹੈ ਵੀਰ ਜੀ, ਤੁਸੀਂ ਥੋੜਾ ਜਿਹਾ ਸਾਈਡ ਹੋ ਜਾਓ। ਇਹ ਸਿਰਫ ਜਲੰਧਰ ਵੈਸਟ ਦੇ ਵਿੱਚ ਹੋ ਰਹੀ ਹੈ। ਆਪਾਂ ਨੂੰ ਕੀ ਲੋੜ ਪੈ ਗਈ ਸੀ ਇਲੈਕਸ਼ਨ ਦੀ? ਤੁਸੀਂ ਐਮਐਲਏ ਚੁਣਦੇ ਹੋ, 5 ਸਾਲ ਲਈ ਚੁਣਦੇ ਹੋ। ਤੁਸੀਂ ਸੋਚਦੇ ਹੋ ਵੀ ਐਮਐਲਏ ਆਪਾਂ ਬਣਾ ਲਿਆ, ਹੁਣ ਇਹ ਆਪਣੇ ਕੰਮਕਾਰ ਕਰਾਊਗਾ, ਆਪਣੇ ਹਲਕੇ ਦੇ ਵਿਕਾਸ ਕਰਾਊਗਾ, ਸੁੱਖਾਂ ਦੁੱਖਾਂ 'ਚ ਹਿੱਸਾ ਪਾਊਗਾ। ਪਰ ਮੈਨੂੰ ਲੱਗਦਾ ਹੈ ਜਿਹੜਾ ਪਹਿਲਾ ਐਮਐਲਏ ਸੀਗਾ ਉਹਦੇ ਮਨ 'ਚ ਇੰਨੀ ਮੈਲ ਸੀ, ਸਾਨੂੰ ਵੀ ਪਰਖਣ 'ਚ ਗਲਤੀ ਹੋ ਗਈ, ਸਾਨੂੰ ਵੀ ਨਹੀਂ ਪਤਾ ਲੱਗਿਆ ਕਿ ਇਹਦੇ ਮਨ 'ਚ ਕੀ ਹੈ। ਸਾਡੇ ਤੋਂ ਵੀ ਗਲਤੀ ਹੋਈ ਹੈ, ਅਸੀਂ ਮੰਨਦੇ ਹਾਂ। ਜੋ ਮਾੜਾ ਕੰਮ ਸੀਗਾ, ਇਹ ਮੈਂ ਨਹੀਂ ਕਹਿੰਦੀ, ਜਲੰਧਰ ਵੈਸਟ ਦੇ ਲੋਕ ਦੱਸਦੇ ਆ ਕਿ ਹਰੇਕ ਕੰਮ 'ਚ ਉਹਦਾ ਹਿੱਸਾ ਸੀਗਾ। ਪਰ ਪਰਮਾਤਮਾ ਨੇ ਇਹੋ ਜਿਹੀ ਖੇਡ ਰਚਾਈ ਹੈ, ਇਹੋ ਜਿਹੀ ਖੇਡ ਰਚਾਈ ਹੈ ਕਿ 2 ਸਾਲ 'ਚ ਹੀ ਉਹ ਆਪ ਹੀ ਰਿਜ਼ਾਈਨ ਦੇ ਕੇ ਭੱਜ ਗਿਆ, ਸਾਨੂੰ ਕੱਢਣ ਦੀ ਲੋੜ ਨਹੀਂ ਪਈ। ਉਹਨੂੰ ਪਤਾ ਸੀਗਾ ਵੀ ਉਹਦੇ ਮਾੜੇ ਚੰਗੇ ਕੰਮ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਨੇ ਜਰਨੇ ਨਹੀਂ ਗੇ, ਕੇਜਰੀਵਾਲ ਸਾਹਿਬ ਨੇ ਬਰਦਾਸ਼ਤ ਨਹੀਂ ਕਰਨੇ, ਭਗਵੰਤ ਮਾਨ ਜੀ ਨੇ ਨਹੀਂ ਬਰਦਾਸ਼ਤ ਕਰਨੇ। ਉਹਨੇ ਸੋਚਿਆ ਮੈਂ ਕਿਤੇ ਹੋਰ ਜਾ ਕੇ ਠੱਗੀਆਂ ਠੋਰੀਆਂ ਮਾਰ ਲੈਣਾ, ਇੱਥੇ ਤਾਂ ਦਾਲ ਨਹੀਂ ਗਲਣੀ। ਆਹੀ ਕੰਮ ਹੋਇਆ।
ਸਾਡੇ ਤੋਂ ਪਰਖਣ 'ਚ ਗਲਤੀ ਹੋਈ, ਪਰ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ, 2 ਸਾਲ 'ਚ ਪਤਾ ਲੱਗ ਗਿਆ। ਆਪਣੇ ਕੋਲ ਸਮਾਂ ਹੈਗਾ ਜੇ 2-2.5 ਸਾਲ ਦਾ ਹੋਰ। ਜੇ ਕੋਈ ਐਮਐਲਏ ਚਾਹਵੇ ਤਾਂ ਜਿੰਨਾ ਮਰਜ਼ੀ ਵਿਕਾਸ ਏਰੀਏ ਦਾ ਕਰਾ ਸਕਦਾ ਹੈ, ਕੋਈ ਫੰਡਾਂ 'ਚ, ਕੋਈ ਗ੍ਰਾਂਟਾਂ 'ਚ ਕਮੀਆਂ ਨਹੀਂ ਹੁੰਦੀਆਂ। ਜੇ ਪੁਰਾਣਾ ਐਮਐਲਏ ਵੀ ਚਾਹੁੰਦਾ ਤੇ ਮੁੱਖ ਮੰਤਰੀ ਸਾਹਿਬ ਕੋਲ ਜਾ ਕੇ ਬੇਨਤੀ ਕਰ ਸਕਦਾ ਸੀ ਵੀ ਮੇਰੇ ਹਲਕੇ ਲਈ ਜੀ ਗ੍ਰਾਂਟ ਦਿਓ ਜੀ, ਪੈਸਾ ਦਿਓ, ਮੈਂ ਆਪਣੇ ਏਰੀਏ ਦਾ ਵਿਕਾਸ ਕਰਾਉਣਾ। ਪਰ ਉਹਨੂੰ ਹਲਕੇ ਨਾਲ ਕੋਈ ਮਤਲਬ ਨਹੀਂ ਸੀਗਾ। ਉਹਨੇ ਸੋਚਿਆ ਜੇ ਵਿਕਾਸ ਕਰਾਉਣਾ ਹੈ, ਮੈਂ ਆਪਦੇ ਘਰ ਦਾ ਕਰਾ ਲਾਂ, ਆਪਦੇ ਪਰਿਵਾਰ ਦਾ ਕਰਾ ਲਾਂ, ਲੋਕਾਂ ਦਾ ਕੀ ਹੈ, ਲੋਕਾਂ ਨੂੰ ਕਿਹੜਾ ਕੋਈ ਸਮਝ ਹੈ। ਪਰ ਪਰਮਾਤਮਾ ਦਾ ਇਹੋ ਜਿਹਾ ਚੱਕਰ ਚੱਲਿਆ ਕਿ ਪਰਮਾਤਮਾ ਨੇ ਉਹਨੂੰ ਦੁਬਾਰਾ ਤੁਹਾਡੇ ਵਿੱਚ ਲਿਆ ਕੇ ਖਿਲਾਤਾ। ਦੂਜੇ ਪਾਸੇ ਕਾਂਗਰਸ ਦੀ ਸਰਕਾਰ, ਤੁਸੀਂ ਸਾਰੇ ਜਾਣਦੇ ਹੋ ਵੀ 70 ਸਾਲ ਸਾਡੇ ਮੁਲਕ ਤੇ ਕਾਂਗਰਸ ਨੇ ਰਾਜ ਕੀਤਾ। ਥੋੜਾ ਟਾਈਮ ਨਹੀਂ ਹੁੰਦਾ 70 ਸਾਲ ਦਾ। ਆਪਣੀਆਂ ਤੀਜੀਆਂ ਪੀੜ੍ਹੀਆਂ ਆ ਗਈਆਂ, ਪੀੜ੍ਹੀਆਂ ਬਦਲ ਗਈਆਂ, ਜਨਰੇਸ਼ਨ ਚੇਂਜ ਹੋ ਗਈ, ਪਰ ਮੁੱਦੇ ਉਹੀ ਨੇ, ਇਸ਼ੂ ਉਹੀ ਨੇ। 10-12 ਦਿਨ ਹੋ ਗਏ ਮੈਨੂੰ ਵੀ ਤੁਹਾਡੇ ਹਲਕੇ 'ਚ ਵਿਚਰਦਿਆਂ। ਮੈਨੂੰ ਜਿਹੜੇ ਜੇ ਇਸ਼ੂ ਮਿਲੇ ਨੇ, ਇਸ਼ੂ ਪਤਾ ਲੱਗੇ ਨੇ, ਕਿਉਂਕਿ ਗਰਾਊਂਡ ਤੇ ਆ, ਹਰ ਵਾਰਡ, ਹਰ ਮਹੱਲੇ 'ਚ ਜਾ ਕੇ ਦੂਜੀ ਦੂਜੀ ਤੀਜੀ ਤੀਜੀ ਵਾਰ ਮੇਰਾ ਗੇੜਾ ਲੱਗ ਰਿਹਾ ਹੈ ਹਰ ਵਾਰਡ 'ਚ। ਜੇ ਮੈਨੂੰ ਇਸ਼ੂ ਪਤਾ ਲੱਗੇ ਨੇ ਤੇ ਇਸ਼ੂ ਆਹੀ ਨੇ, ਗਲੀਆਂ, ਨਾਲੀਆਂ, ਸੀਵਰੇਜ, ਪੀਣ ਵਾਲਾ ਪਾਣੀ, ਸੀਸੀਟੀਵੀ ਕੈਮਰੇ ਆਹੀ ਨੇ, ਹੋਰ ਕੋਈ ਇਸ਼ੂ ਤਾਂ ਨਹੀਂ ਹੈਗਾ। ਜੇ ਕੋਈ ਐਮਐਲਏ ਚਾਹੁੰਦਾ ਇਹਨੂੰ ਬੜੇ ਆਰਾਮ ਨਾਲ ਹੱਲ ਕਰਾ ਸਕਦਾ ਸੀ। ਕਾਂਗਰਸ ਸਰਕਾਰ ਚਾਹੁੰਦੀ ਪਿਛਲੇ 70 ਸਾਲ ਤੋਂ ਇਹ ਮਸਲੇ ਹੱਲ ਹੋ ਜਾਂਦੇ, ਆਪਾਂ ਅੱਜ ਨਵੀਆਂ ਮੰਗਾਂ ਰੱਖਦੇ ਸਰਕਾਰ ਅੱਗੇ, ਪਰ ਮੰਗਾਂ ਉਹੀ ਨੇ, ਕੰਮ ਉਹਨਾਂ ਨੇ ਕੋਈ ਨਹੀਂ ਕਰਿਆ। ਰਾਜ ਕਰਿਆ ਪਰ ਲੋਕਾਂ ਦੇ ਦਿਲਾਂ ਤੇ ਨਹੀਂ ਕਰਿਆ, ਵਿਕਾਸ ਕਰਾਇਆ ਪਰ ਲੋਕਾਂ ਦਾ ਨਹੀਂ ਕਰਾਇਆ। ਇਹੀ ਹੋਇਆ ਹੁਣ ਤੱਕ। ਤੁਸੀਂ ਸਾਰਿਆਂ ਨੇ ਬਦਲਾਅ ਦੇ ਤੌਰ ਤੇ 2022 ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ ਪੰਜਾਬ 'ਚ। ਦਿੱਲੀ ਦੇ ਚੰਗੇ ਕੰਮ ਦੇਖਦਿਆਂ ਹੋਇਆਂ ਤੁਸੀਂ ਉੱਥੇ ਦੇਖਿਆ ਵੀ ਮੁਹੱਲਾ ਕਲੀਨਿਕ ਬਣ ਰਹੇ ਨੇ, ਪੰਜਾਬ 'ਚ ਵੀ ਚਾਹੀਦੇ ਨੇ। ਸੋ ਮਾਨ ਸਾਹਿਬ ਨੇ ਆ ਕੇ ਹਰ ਹਲਕੇ ਨੂੰ ਮੁਹੱਲਾ ਕਲੀਨਿਕ ਪ੍ਰੋਵਾਈਡ ਕਰਾਏ, ਤੁਹਾਡੇ ਹਲਕੇ 'ਚ ਵੀ ਬਣੇ ਨੇ। ਪਰ ਮੇਰੀ ਮਾਵਾਂ ਭੈਣਾਂ ਦੀ ਇੱਕ ਇੰਨੀ ਵਧੀਆ ਮੰਗ ਮੈਨੂੰ ਲੱਗਦੀ ਹੈ, ਜਿੱਥੇ ਵੀ ਮੈਂ ਜਾਂਦੀ ਹਾਂ ਹਰ ਵਾਰਡ ਵਾਲੇ ਮੈਨੂੰ ਕਹਿੰਦੇ ਨੇ ਵੀ ਸਾਡੇ ਮੁਹੱਲੇ 'ਚ ਵੀ ਮੁਹੱਲਾ ਕਲੀਨਿਕ ਬਣਾ ਦਿਓ, ਇੰਨੀ ਡਿਮਾਂਡ ਹੈ।
ਪੜ੍ਹਿਆ ਲਿਖਿਆ ਵਰਗ ਸਰ ਇੱਥੇ ਵੀ ਬਣਿਆ, ਭਾਟੀਆ ਸਾਹਿਬ ਦੱਸ ਰਹੇ ਨੇ, 120 ਫੁੱਟੀ ਰੋਡ ਤੇ ਮੁਹੱਲਾ ਕਲੀਨਿਕ ਬਣਿਆ ਹੋਇਆ ਹੈ। ਸੋ ਸਿਹਤ ਸੁਵਿਧਾਵਾਂ ਦਾ ਜਿਹੜਾ ਸਤਰ ਹੈ ਉੱਪਰ ਚੱਕਿਆ ਗਿਆ। ਦੂਜਾ ਵੱਡਾ ਵਾਅਦਾ ਸੀਗਾ ਕਿ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਹੈ, ਉਹ ਹਰ ਬੱਚੇ ਲਈ ਇੱਕ ਸਮਾਨ ਕੀਤੀ ਜਾਊਗੀ, ਅਮੀਰ ਗਰੀਬ 'ਚ ਜਿਹੜਾ ਫਰਕ ਹੈ ਉਹ ਮਿਟਾਇਆ ਜਾਊਗਾ। ਅੱਜ ਤੁਸੀਂ ਦੇਖਿਆ ਹੋਊਗਾ, ਅਖਬਾਰਾਂ ਪੜ੍ਹਦੇ ਹੋਵੋਗੇ, ਟੀਵੀ ਦੇਖਦੇ ਹੋਵੋਗੇ, ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਕਿਤੇ ਵਧੀਆ ਆ ਰਿਹਾ ਹੈ। ਇਹ ਕਿਉਂ ਹੋਇਆ? ਕਿਉਂਕਿ ਬੱਚਿਆਂ ਨੂੰ ਵਧੀਆ ਟੀਚਰਸ ਮਿਲ ਰਹੇ ਨੇ, ਵਧੀਆ ਮਾਹੌਲ ਮਿਲ ਰਿਹਾ ਪੜ੍ਹਾਈ ਦਾ। ਤੁਹਾਡੇ ਬੱਚੇ ਪੜ੍ਹਨਗੇ ਲਿਖਣਗੇ ਤਾਂ ਹੀ ਤੁਹਾਡੇ ਘਰ ਦੀ ਗਰੀਬੀ ਚੱਕੀ ਜਾਊਗੀ। ਕੋਈ ਜਰੀਆ ਹੋਰ ਨਹੀਂ ਹੈਗਾ, ਕੋਈ ਸਰਕਾਰਾਂ, ਕੋਈ ਬੰਦਾ ਗਰੀਬੀ ਨਹੀਂ ਚੱਕ ਸਕਦਾ। ਤੀਜਾ ਵੱਡਾ ਵਾਅਦਾ ਸੀਗਾ ਵੀ ਬਿਜਲੀ ਹਰ ਘਰ ਦੀ ਫ੍ਰੀ ਕੀਤੀ ਜਾਊਗੀ। ਤੁਹਾਡੀ ਬਿਜਲੀ ਫ੍ਰੀ ਹੈ ਜੀ ਸਾਰਿਆਂ ਦੀ? ਤਾੜੀਆਂ ਮਾਰ ਕੇ ਦੱਸ ਦਿਓ ਜੀ।
ਜਿੰਦਾਬਾਦ।
43,000 ਤੋਂ ਵੱਧ ਸਰਕਾਰੀ ਨੌਕਰੀਆਂ ਮੁੱਖ ਮੰਤਰੀ ਸਾਹਿਬ ਹੁਣ ਤੱਕ ਵੰਡ ਚੁੱਕੇ ਨੇ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਰਿਸ਼ਵਤ ਤੋਂ ਵੰਡੀਆਂ ਨੇ। ਅਸੀਂ ਬਹੁਤ ਹੌਸਲੇ ਨਾਲ, ਹਿੰਮਤ ਨਾਲ ਇਹ ਗੱਲ ਕਹਿੰਦੇ ਹਾਂ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ
ਜਿੰਦਾਬਾਦ।
ਇੱਕ ਵਾਅਦਾ ਰਹਿ ਗਿਆ ਵੀ ਬੀਬੀਆਂ ਭੈਣਾਂ ਦਾ, ਮਾਵਾਂ ਭੈਣਾਂ ਦਾ ਹਯਾ ਜਿਹੜਾ ਲਾਗੂ ਹੋਣਾ ਹੈ। ਮਾਵਾਂ ਭੈਣਾਂ ਆਸ ਵੀ ਕਰਦੀਆਂ ਕਿਉਂਕਿ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ। ਸੋ ਜਿਵੇਂ ਪਿਛਲੇ ਵਾਅਦੇ ਪੂਰੇ ਹੋਏ ਨੇ, ਸਾਡਾ ਇਹ ਵੀ ਵਾਅਦਾ ਜਿਹੜਾ ਇਹ ਪੂਰਾ ਕੀਤਾ ਜਾਊਗਾ। ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਆਪਣੇ ਵਾਅਦੇ ਤੋਂ ਨਾ ਮੁੱਕਰੇ ਨੇ ਨਾ ਭੱਜੇ ਨੇ। ਕਈ ਵਾਰ ਸਮਾਂ ਲੱਗ ਜਾਂਦਾ ਹੈ ਵਾਅਦੇ ਪੂਰੇ ਕਰਦਿਆਂ, ਤੁਸੀਂ ਵੀ ਥੋੜਾ ਜਿਹਾ ਹੌਸਲਾ ਰੱਖਿਓ ਤੇ ਬਾਕੀ ਮੁੱਖ ਮੰਤਰੀ ਸਾਹਿਬ ਜੀ ਭੁੱਲ ਵੀ ਜਾਣ ਤਾਂ ਮੈਂ ਯਾਦ ਕਰਾਉਣ ਨੂੰ ਬੈਠੀ ਹਾਂ। ਮੈਂ ਤੁਹਾਡੀ ਭੈਣ ਹਾਂ, ਮੈਂ ਤੁਹਾਡੀ ਡਿਮਾਂਡ ਤਾਂ ਹਮੇਸ਼ਾ ਉਹਨਾਂ ਅੱਗੇ ਰੱਖਦੀ ਹਾਂ, ਪਰ ਮੈਨੂੰ ਲੱਗਦਾ ਲੇਡੀਜ਼ 'ਚ ਆਪਣੇ 'ਚ ਸਬਰ ਵੀ ਥੋੜਾ ਜ਼ਿਆਦਾ ਹੁੰਦਾ। ਠੀਕ ਹੈ, ਆਪਾਂ ਸਬਰ ਕਰ ਲੈਂਦੇ ਹਾਂ। ਜਿੱਥੇ ਇੰਨੇ ਕੰਮ ਹੋ ਰਹੇ ਨੇ, ਆਹ ਹਜ਼ਾਰ ਵੀ ਤੁਹਾਨੂੰ ਜ਼ਰੂਰ ਮਿਲਿਆ ਕਰੂਗਾ। ਸੋ ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਅੱਗੇ, ਆਪਾਂ ਸਭ ਨੂੰ ਪਤਾ ਹੈ ਕਿ ਆਉਣ ਵਾਲੀ 10 ਤਰੀਕ ਨੂੰ ਇਲੈਕਸ਼ਨ ਨੇ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਜੀ, ਜਿਹੜੇ ਬਹੁਤ ਸ਼ਰੀਫ ਨੇਕ ਇਨਸਾਨ ਨੇ, ਉਹਨਾਂ ਦਾ ਪਰਿਵਾਰ ਪਿਛਲੇ ਕਈ ਸਾਲਾਂ ਤੋਂ ਤੁਹਾਡੇ ਵਿੱਚ ਵਿਚਰਦਾ ਰਿਹਾ, ਸਮਾਜ ਸੇਵਾ 'ਚ ਲੱਗਾ ਹੋਇਆ ਹੈ। ਉਹਨਾਂ ਦੇ ਨੂੰਹ ਆ ਖੜੇ ਨੇ, ਆ ਵੀ ਉਹਨਾਂ ਦੇ ਨੂੰਹ ਦੋਹੇ ਸਾਡੇ ਵਿੱਚ ਹਾਜ਼ਰ ਨੇ। ਸੋ ਇਹ ਵੀ ਗਰਾਊਂਡ ਤੇ ਆ ਕੇ ਮੇਰੇ ਨਾਲ 10-15 ਦਿਨਾਂ ਤੋਂ ਇਹ ਵੀ ਵਿਚਰ ਰਹੇ ਨੇ ਲੋਕਾਂ ਦੇ ਵਿੱਚ ਤੇ ਲੋਕਾਂ ਦੇ ਦੁੱਖ ਸੁੱਖ ਸੁਣ ਰਹੇ ਨੇ।